ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਜਿਹੜਾ ਅਠਾਈ ਮਾਰਚ ਨੂੰ ਬਾਬਾ ਸ਼ਾਮ ਜੀ ਦਾ ਜਿਹੜਾ ਹੈ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕੀ ਸੌ ਜਿਹੜਾ ਨਿਸ਼ਾਨ ਹੈ ਲਗਭਗ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਮਹਿਲਾ ਸੰਕੀਰਤਨ ਮੰਡਲੀ ਵੱਲੋਂ ਵੀ ਪੂਰਾ ਜ਼ੋਰ ਸ਼ੋਰਾਂ ਦੇ ਨਾਲ ਇਹ ਜਿਹੜਾ ਹੁਣ ਕੰਮ ਤਿਆਰੀਆਂ ਦਾ ਕੀਤਾ ਜਾ ਰਿਹਾ ਹੈ ਤੇ ਸਮੂਹ ਸ਼ਾਮ ਪ੍ਰੇਮੀਆਂ ਵੱਲੋਂ ਅਪੀਲ ਕੀਤੀ ਗਈ ਕਿ ਇਸ ਯਾਤਰਾ ਦੇ ਵਿੱਚ ਸ਼ਹਿਰ ਦੇ ਲੋਕ ਪਹੁੰਚਣ ਤੇ ਦੂਰ ਦੂਰ ਤੋਂ ਜਿਹੜੇ ਲੋਕ ਨੇ ਇਸ ਯਾਤਰਾ ਦੇ ਵਿੱਚ ਪਹੁੰਚ ਕੇ ਆਪਣਾ ਜਿਹੜਾ ਹਿੱਸਾ ਲੈ ਰਹੇ ਨੇ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸੱਚੇ ਮਨ ਦੇ ਨਾਲ ਜਿਹੜਾ ਨਿਸ਼ਾਨ ਹੈ, ਤੁਸੀਂ ਨਿਸ਼ਾਨ ਨੂੰ ਹੱਥ ਲਾਓਗੇ ਤਾਂ ਤੁਹਾਡੀਆਂ ਜਿਹੜੀਆਂ ਮਨੋਕਾਮਨਾਵਾਂ ਨੇ ਉਹ ਵੀ ਪੂਰੀਆਂ ਹੋ ਜਾਣਗੀਆਂ। ਤਿਆਰੀਆਂ ਜਿਹੜੀਆਂ ਨੇ ਮੁਕੰਮਲ ਤੌਰ ਤੇ ਹੁੰਦੀਆਂ ਦਿਖਾਈ ਦੇ ਰਹੀਆਂ ਨੇ ਤੇ ਅਗਲੇ ਦਿਨ ਜਿਹੜਾ ਹੈ ਜਾਗਰਣ ਵੀ ਉਨੱਤੀ ਤਰੀਕ ਨੂੰ ਹੋਣ ਜਾ ਰਿਹਾ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਇਸ ਜੀ ਕੀ ਕਹੋਗੇ, ਜਿਹੜੀ ਸਮਾਣਾ ਦੇ ਵਿੱਚ ਨਿਸ਼ਾਨ ਯਾਤਰਾ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਔਰ ਤਿਆਰੀਆਂ ਕਿੱਦਾਂ ਦੀਆਂ ਹੋ ਰਹੀਆਂ ਇਸ ਟਾਈਮ?
ਜੈ ਸ਼੍ਰੀ ਸ਼ਾਮ ਜੀ। ਸਾਰਾ ਸ਼ਹਿਰ ਨਿ- ਸਮਾਣਾ ਸ਼ਹਿਰ ਨਿਵਾਸੀਆਂ ਨੂੰ ਪਹਿਲਾਂ ਬਹੁਤ ਖੁਸ਼ੀ ਦੀ ਗੱਲ ਹੈ, ਸ਼ਾਮ ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਹਰ ਸਾਲ ਸਾਡੀ ਇਹ ਚੌਥੀ ਨਿਸ਼ਾਨ ਯਾਤਰਾ ਹੈ। ਇੱਕੀ ਸੌ ਨਿਸ਼ਾਨ ਬਾਬਾ ਜੀ ਦਾ ਤਿਆਰ ਹੋ ਚੁੱਕਿਆ ਅੱਜ। ਸ਼ਾਮ ਭਗਤਾਂ ਨੂੰ ਮੇਰੀ ਬੇਨਤੀ ਹੈ, ਜਿਨ੍ਹਾਂ ਨੇ ਨਿਸ਼ਾਨ ਨਹੀਂ ਬੁੱਕ ਕਰਾਏ, ਉਹ ਆਪਣੇ ਨਿਸ਼ਾਨ ਬੁੱਕ ਕਰਾ ਕੇ, ਜੋ ਖਾਟੂ ਨਹੀਂ ਜਾ ਸਕਦੇ, ਇਹ ਨਿਸ਼ਾਨ ਯਾਤਰਾ ਫਾਗਣ ਉਤਸਵ ਦੇ ਵਿੱਚ ਹਾਜ਼ਰ ਹੋ ਕੇ ਆਪਣਾ ਨਿਸ਼ਾਨ ਬਾਬਾ ਜੀ ਨੂੰ ਅਰਪਣ ਕਰੋ। ਜੋ ਤੁਹਾਡੀ ਮਨੋਕਾਮਨਾ ਹੈ, ਨਿਸ਼ਾਨ ਚੱਕਦੇ ਹੋਏ ਆਪਣੀ ਬਾਬਾ ਜੀ ਨੂੰ ਅਰਜੀ ਲਾਓ, ਉਹ ਮਨੋਕਾਮਨਾ ਪੂਰੀ ਹੋਏਗੀ। ਇੱਕੀ ਸੌ ਨਿਸ਼ਾਨ ਸਾਡਾ ਤਿਆਰ ਹੋ ਚੁੱਕਿਆ ਹੈ ਤੇ ਭਵਿਆ ਨਿਸ਼ਾਨ ਯਾਤਰਾ ਸਾਰੇ ਸਮਾਣੇ ਵਿੱਚ ਹੋਏਗੀ। ਮੈਂ ਸ਼ਹਿਰ ਵਾਸੀਆਂ ਨੂੰ ਸਾਰੇ ਨੂੰ ਬੇਨਤੀ ਕਰਦਾ ਇਸ ਯਾਤਰਾ ਵਿੱਚ ਭਾਗ ਲੈਣ ਤੇ ਦੂਰ ਤੋਂ ਉਨੱਤੀ ਤਰੀਕ ਨੂੰ ਸਾਡਾ ਇੱਥੇ ਜਾਗਰਣ ਹੈ ਬਾਬਾ ਜੀ ਦਾ। ਉਹ ਬਾਬਾ ਜੀ ਦੇ ਪ੍ਰਸਿੱਧ ਗਾਇਕ ਹਰਮਿੰਦਰ ਸਿੰਘ ਜੀ ਰੋਮੀ ਖਲੀਲਾਬਾਦ ਵਾਲੇ ਤੇ ਭਜਨ ਗਾਇਕ ਜੈਪੁਰ ਤੋਂ ਸੰਜੇ ਪਾਰਕ ਜੀ, ਵਿਸ਼ੇਸ਼ ਤੌਰ ਤੇ ਕਲਕੱਤੇ ਤੋਂ ਆਦਰਨੀय ਮੇਰੇ ਗੁਰੂ ਜੀ ਨਿਰਮਲ ਸਿੰਘ ਜੀ ਜੁੰਜਨ ਵਾਲੇ, ਉਹ ਵੀ ਪਹੁੰਚ ਰਹੇ ਨੇ ਤੇ ਹੋਰ ਸਭ ਸ਼ਹਿਰ ਵਾਸੀ ਇੱਥੇ ਪਹੁੰਚਣਗੇ। ਅਸੀਂ ਸਾਰੀ ਪ੍ਰੈਸ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦੇ ਰਹੇ ਨੇ। ਅਸੀਂ ਅਗਰਵਾਲ ਧਰਮਸ਼ਾਲਾ ਦੇ ਵੀ ਬਹੁਤ ਧੰਨਵਾਦੀ ਹਾਂ, ਮਦਨ ਲਾਲ ਮਿੱਤਲ ਜੀ ਦੇ, ਜਿਹੜੇ ਸਾਡਾ ਪੂਰਾ ਸਾਥ ਦੇ ਰਹੇ ਨੇ। ਪ੍ਰਸ਼ਾਸਨ ਵੀ ਸਾਡਾ ਪੂਰਾ ਸਾਥ ਦੇ ਰਿਹਾ ਇੱਥੇ, ਸਾਰੇ ਸਾਰਾ ਸ਼ਹਿਰ ਹੀ ਸਾਡਾ ਪੂਰਾ ਸਾਥ ਦੇ ਰਿਹਾ ਇਸ ਦੇ ਵਿੱਚ। ਜੈ ਸ਼੍ਰੀ ਸ਼ਾਮ। ਮੈਂ ਸਰਦਾਰ, ਜਿਨ੍ਹਾਂ ਨੇ ਨਿਸ਼ਾਨ ਨਹੀਂ ਬੁੱਕ ਕਰਾਏ, ਆਪਣਾ ਨਿਸ਼ਾਨ ਬੁੱਕ ਕਰਾਓ ਤੇ ਆਪਣਾ ਟੋਕਨ ਲਓ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।